ਹੈਲੋ ਦੋਸਤੋ ਮਿੱਤਰੋ, ਸਤਿ ਸ੍ਰੀ ਅਕਾਲ। ਬਾਬਾ ਸੋਹਣ ਸਿੰਘ ਜੀ ਦੀ ਬਰਸ਼ੀ ਮਨਾ ਰਹੇ ਹਾਂ। ਹੁਣ ਸਾਡੇ ਕੋਲੇ ਸੇਵਾਦਾਰ ਬੈਠੇ ਨੇ, ਉਹਨਾਂ ਤੋਂ ਪੁੱਛਦੇ ਹਾਂ ਬਰਸ਼ੀ ਦੇ ਸੰਬੰਧ ਦੇ ਵਿੱਚ। ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸੌ ਸਾਲਾ ਜੀ। ਬਾਈ ਜੀ, ਜਿਹੜੀ ਬਰਸ਼ੀ ਮਨਾ ਰਹੇ ਆ ਸੰਤਾਂ ਮਹਾਂਪੁਰਸ਼ਾਂ ਦੀ ਆਪਾਂ ਸੋਹਣ ਸਿੰਘ ਜੀ ਦੀ, ਕਿੰਨਵੀਂ ਬਰਸ਼ੀ ਹੈ ਜੀ ਇਹ?
ਇਹ ਛੱਬੀਵੀਂ ਬਰਸ਼ੀ ਹੈ।
ਇਹ ਕਿੰਨੀ ਤਰੀਕ ਤੋਂ ਸ਼ੁਰੂ ਹੈ ਜੀ?
ਇਹ ਪੰਜ ਤਰੀਕ ਨੂੰ ਅਖੰਡ ਪਾਠ ਪ੍ਰਕਾਸ਼ ਹੋਣੇ ਜੀ, ਛੇ ਸੱਤ ਨੂੰ ਭੋਗ ਪੈਣੇ, ਪੰਜ ਛੇ ਸੱਤ ਦੀ ਹੈ ਜੀ।
ਪੰਜ ਛੇ ਸੱਤ ਦਾ।
ਹਾਂ, ਜੂਨ ਦੀ।
ਜਿਹੜੇ ਆਪਣੇ ਦੂਰ ਨੇੜੇ ਸੰਗਤ ਬੈਠੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਇਹੀ ਆਣਾ ਜੀ, ਦਰਸ਼ਨ ਦਿਓ ਬਰਸ਼ੀ ਦੇ ਵੱਧ ਤੋਂ ਵੱਧ।
ਸਾ-
ਸਾਰੀ ਸੰਗਤ ਵੱਧ ਤੋਂ ਵੱਧ ਪਹੁੰਚੇ ਜੀ।
ਹੋਰ ਬਾਬਾ ਜੀ ਕੁਝ ਕਹਿਣਾ ਚਾਹੁੰਦੇ ਸੰਗਤ ਨੂੰ, ਜਿਹੜੇ ਆਪਣੇ ਦੇ- ਦੂ- ਦੇਸ਼ ਵਿਦੇਸ਼ ਦੇ ਵਿੱਚ ਬੈਠੇ ਉਹਨਾਂ ਨੂੰ?
ਹਾਂ ਜੀ, ਉਹਨਾਂ ਨੂੰ ਵੀ ਮੰਨ ਲਾ ਕਹਿਣਾ ਹੱਕ ਆ ਵੀ ਮੰਨ ਲਾ ਪੰਜਵੀਂ
ਛੱਬੀਵੀਂ
ਛੱਬੀਵੀਂ
ਛੱਬੀਵੀਂ ਬਰਸੀ ਹੈ, ਪੰਜ ਤਰੀਕ ਤੋਂ ਸ਼ੁਰੂ ਹੈ।
ਸੱਤ ਤਰੀਕ ਨੂੰ ਭੋਗ ਪੈਣੇ ਜੀ।
ਸੱਤ ਨੂੰ ਭੋਗ ਪੈਣੇ ਆ।
ਸਾਰੀ ਸੰਗਤ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਸੇਵਾਦਾਰ, ਵੱਧ ਤੋਂ ਵੱਧ ਸੰਗਤ ਲਾਹਾ ਲਵੇ ਇਸ ਚੀਜ਼ ਦਾ ਜੀ। ਸੰਗਤ ਕਰੇ ਆ ਕੇ ਇੱਥੇ ਬ- ਸੰਗਤ ਜੁੜੇ, ਸੇਵਾ ਕਰਨ ਤੇ ਇੱਥੇ ਪ੍ਰਸ਼ਾਦਾ ਪਾਣੀ ਇੱਥੇ ਖੁੱਲਾ ਖੁੱਲਾ ਲੰਗਰ, ਸਾਰੀ ਸੰਗਤ ਜ਼ਰੂਰ ਦਰਸ਼ਨ ਦੇਵੇ।
ਗੁਰੂ ਕਾ ਲੰਗਰ ਚੱਲੂਗਾ।
ਹਾਂਜੀ, ਹੋਰ ਕੋਈ ਕੁਝ ਕਹਿਣਾ ਚਾਹੁੰਦਾ ਜੀ?
ਨਹੀਂ, ਠੀਕ ਹੈ ਜੀ, ਵਧੀਆ। ਬਸ ਆਪਦੇ ਸੇਵਾਦਾਰ ਵੱਧ ਤੋਂ ਵੱਧ ਆਉਣ, ਪਹੁੰਚਣ ਇੱਥੇ, ਵੱਧ ਤੋਂ ਵੱਧ ਹਿੱਸਾ ਲੈਣ ਵਿੱਚ ਆ ਕੇ ਜਗ੍ਹਾ ਤੇ। ਬਹੁਤ ਧੂਮ ਧਾਮ ਨਾਲ ਮਨਾਈ ਜਾਂਦੀ ਆ ਨੱਥੋਕੇ ਪਿੰਡ ਬਾਬਾ ਸੋਹਣ ਸਿੰਘ ਜੀ ਦੀ ਬਰਸ਼ੀ, ਛੱਬੀਵੀਂ ਬਰਸ਼ੀ ਆ।
ਇਹ ਛੱਬੀਵੀਂ ਵਰਸ਼ੀ ਆਪਣੇ ਸਾਰੇ ਪਿੰਡ ਦੇ ਨਗਰ ਦੇ ਸਹਿਯੋਗ ਨਾਲ ਮਨਾਈ ਜਾ ਰਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸਾਰੇ ਨਗਰ ਨਿਵਾਸੀ ਐਨ ਆਰ I ਸਹਿਯੋਗ ਨਾਲ ਜੀ।
ਧੰਨਵਾਦ ਤੁਹਾਡਾ।
ਹਾਂਜੀ, ਧੰਨਵਾਦ। ਰਸਾ ਇੱਕ ਮਕਾਲਾ ਇੱਕ ਇਧਰ ਬਲ ਬਲ ਤਾਂ ਲਿਆਉਣੀ ਆਪਾਂ।
ਦੇਸ਼ ਵਿਦੇਸ਼ ਵਿੱਚ ਬੈਠੀ ਸੰਗਤ ਨੂੰ ਬੇਨਤੀ ਹੈ ਕਿ ਪੰਜ ਤਰੀਕ ਤੋਂ ਸੱਤ ਤਰੀਕ ਤੱਕ ਗੁਰਬਾਣੀ ਇਲਾਹੀ ਵੀ ਹੋਵੇਗੀ, ਨਗਰ ਕੀ ਲੰਗਰ ਦਾ ਵੀ ਅਟੁੱਟ ਪ੍ਰਬੰਧ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਬਾਬਾ ਸੋਹਣ ਸਿੰਘ ਜੀ ਬਰਸ਼ੀ ਤੇ ਵੱਧ ਤੋਂ ਵੱਧ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।